ਇਹ ਮਾਮਲਾ ਹੈਦਰਾਬਾਦ ਯੂਨੀਵਰਸਿਟੀ ਦੇ ਨੇੜੇ ਜੋ 400 ਏਕੜ ਜ਼ਮੀਨ ਤੇ ਇੱਕ ITI ਤੇ ਕੁਝ ਹੋਰ ਪ੍ਰੋਜੈਕਟ ਲਗਾਉਣ ਦੀ ਯੋਜਨਾ ਅਤੇ ਵਿਦਿਆਰਥੀਆਂ ਵੱਲੋਂ ਉਸ ਦਾ ਵਿਰੋਧ ਨਾਲ ਜੁੜਿਆ ਹੋਇਆ ਹੈ। ਵਿਦਿਆਰਥੀਆਂ ਵੱਲੋਂ ਉਸ ਜ਼ਮੀਨ ਦੀ ਨਿਲਾਮੀ ਅਤੇ ਉਸ ਜੰਗਲੀ ਉੱਤੇ ਬੁਲਡੋਜ਼ਰ ਚਲਾਉਣ ਦੀ ਪ੍ਰਕਿਰਿਆ ਨੂੰ ਤੇ ਉਸ ਦਾ ਵਿਰੋਧ ਕੀਤਾ ਗਿਆ, ਜਿਸ ਦੌਰਾਨ ਵਿਦਿਆਰਥੀਆਂ ਨਾਲ ਉੱਥੇ ਕੁੱਟਮਾਰ ਵੀ ਹੋਈ ਤੇ ਕੁਝ ਵਿਦਿਆਰਥੀ ਗ੍ਰਿਫਤਾਰ ਵੀ ਕੀਤੇ ਗਏ। ਵਿਦਿਆਰਥੀਆਂ ਦਾ ਦਾਅਵਾ ਕਿ ਇਹ ਯੂਨੀਵਰਸਿਟੀ ਦੇ ਆਲੇ ਦੁਆਲੇ ਦੇ ਵਾਤਾਵਰਨ ਲਈ ਇੱਕ ਮਹੱਤਵਪੂਰਨ ਜਗ੍ਹਾ ਗੀ ਅਤੇ ਸਰਕਾਰ ਦਾ ਮਤਲਬ ਹੈਗਾ ਇਹ ਵੀ ਉੱਥੇ ਇੱਕ ਅਸੀਂ ITI project ਤੇ ਇੱਕ ਕੁਝ ਹੋਰ ਪ੍ਰੋਜੈਕਟ ਲਗਾਉਣ ਦੀ ਵਰਤੋਂ ਕਰਾਂਗੇ ਇਸ ਜ਼ਮੀਨ ਦੀ। ਵਿਦਿਆਰਥੀ ਯੂਨੀਅਨ ਨੇ ਪੁਲਿਸ ਪ੍ਰਸ਼ਾਸਨ ਤੇ ਵਿਰੋਧੀ ਧਿਰ ਦੀ ਨਿੰਦਾ ਕੀਤੀ ਤੇ ਉਹਨਾਂ ਨੇ ਕਿਹਾ ਵੀ ਜੋ ਵਿਦਿਆਰਥੀ ਗ੍ਰਿਫਤਾਰ ਕੀਤੀ ਆ, ਉਹ ਗਲਤ ਹੈਗਾ। ਤੇ ਇੱਕ ਉੱਥੇ ਜੋ ਜੰਗਲੀ ਜੀਵ ਹੋਰ ਮੋਰ ਜਾਂ ਕੋਈ ਹੋਰ ਜਾਨਵਰ, ਉਹ ਤੁਸੀਂ ਵੀਡੀਓ ਲਵੇ ਦੇਖਿਓ ਕਿਵੇਂ ਰੋ ਕੁਰਲਾ ਰਹੇ ਨੇ ਜਦੋਂ ਬੇਘਰ ਹੁੰਦੇ ਨੇ ਉਹ ਜਾਨਵਰ। ਤੇ ਜਿਹੜਾ ਵੀ ਕੋਈ ਜੀਵ ਜਾਂ ਜਾਨਵਰ ਜਾਂ ਮਨੁੱਖ ਬੇਘਰ ਹੁੰਦਾ, ਤਕਲੀਫ ਉਸ ਨੂੰ ਪਤਾ ਹੁੰਦੀ ਆ। ਜੰਗਲ ਤਾਂ ਪਹਿਲਾਂ ਹੀ ਇੰਡੀਆ ਦੇ ਵਿੱਚ ਰੋਜ਼ ਦਿਨੋਂ ਦਿਨ ਘਟਦੇ ਨੇ, ਇੰਡਸਟਰੀਆਂ ਲੱਗ ਰਹੀਆਂ ਨੇ, ਪ੍ਰਦੂਸ਼ਣ ਵੱਧ ਰਿਹਾ। ਤੇ ਤੁਸੀਂ ਆਪ ਹੀ ਹਿਸਾਬ ਲਾ ਲਓ। ਤੇ ਤੁਹਾਡੇ ਮੁਤਾਬਕ ਵਿਦਿਆਰਥੀਆਂ ਦੀ ਸਰਕਾਰ ਦੀ ਮੰਗਾਂ ਜਾਂ ਫਿਰ ਇੱਕ ITI park ਬਣਾਉਣ ਲਈ ਅੱਗੇ ਵਧਣਾ ਚਾਹੀਦਾ? ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵਿਦਿਆਰਥੀਆਂ ਦਾ ਸਾਥ ਦਿਓ।